ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਿਹਾ ਜੀ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਲੁਧਿਆਣਾ ਪਹੁੰਚਦੇ ਨੇ, ਇੰਡੀਅਨ ਮੈਡੀਕਲ ਐਸੋਸੀਏਸ਼ਨ ਅਤੇ ਐਨਜੀਓ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਜ਼ਿਲ੍ਹਾ ਪ੍ਰਸ਼ਾਸਨ ਵੀ ਉੱਥੇ ਮੌਜੂਦ ਹੁੰਦਾ। ਸਾਡੇ ਨਾਲ ADC Rupinder Pal ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਸਿਹਤ ਮੰਤਰੀ ਲੁਧਿਆਣਾ ਪਹੁੰਚੇ ਨੇ, ਤੁਸੀਂ ਵੀ ਉੱਥੇ ਮੌਜੂਦ ਸੀਗੇ, ਕੀ ਕੁਝ ਚਰਚਾਵਾਂ ਹੋਈਆਂ ਨੇ ਮੀਟਿੰਗ ਦੇ ਵਿੱਚ, ਕੀ ਕੁਝ ਅਹਿਮ ਫੈਸਲੇ ਲਏ ਗਏ ਨੇ?
ਸਿਹਤ ਮੰਤਰੀ ਸਾਹਿਬ ਇਸ ਕਰਕੇ ਆਏ ਸੀ ਕਿਉਂਕਿ ਪੰਜਾਬ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਰਿਹਾ ਹੈ ਤੇ ਖਦਸ਼ਾ ਹੈ ਕਿ ਸਥਿਤੀ ਕਿਤੇ ਨਾਜ਼ੁਕ ਨਾ ਹੋ ਜਾਵੇ, ਕਿਉਂਕਿ ਜਦੋਂ ਪਾਣੀ ਉਤਰਦਾ ਤੇ ਕੁਝ ਬਿਮਾਰੀਆਂ ਫੈਲਣ ਦਾ ਜਿਹੜਾ ਡਰ ਹਮੇਸ਼ਾ ਹੁੰਦਾ। ਉਹਨਾਂ ਨੇ ਪ੍ਰਸ਼ਾਸਨ ਨੂੰ ਇਸ ਗੱਲ ਤੋਂ ਅਗਾਹ ਕੀਤਾ ਕਿ ਪ੍ਰੋਪਰ ਫਿਊਮੀਗੇਸ਼ਨ, ਕਲੋਰੀਨੇਸ਼ਨ ਹੋਵੇ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ। ਅਸੀਂ ਸਾਰੇ ਉਹਨਾਂ ਦੇ ਹੁਕਮਾਂ ਦੇ ਮੁਤਹਿਤ ਇਸ ਹੁਣ ਪ੍ਰਬੰਧ ਜਿਹੜੇ ਆ, ਜਿਹੜੇ ਲੋੜੀਂਦੇ ਪ੍ਰਬੰਧ ਆ, ਉਹ ਕਰਨ ਜਾ ਰਹੇ ਹਾਂ।
ਸਰ, ਜਿਵੇਂ ਲੁਧਿਆਣੇ ਦੇ ਵੀ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਸੀ, ਬਹੁਤ ਸਾਰੇ ਬੰਨ ਹੈ ਜਿਹੜੇ ਦਰਿਆ ਦੇ ਵਿੱਚ ਰੁੜ ਵੀ ਗਏ, ਜਿਵੇਂ ਸਸਰਾਲੀ ਦੀ ਗੱਲ ਕਰੀਏ ਜਾਂ ਫਿਰ ਜਦੀਦ ਪਿੰਡ ਹੈ ਇੱਕ, ਖੜੀ ਗੜੀ ਫਾਜ਼ਿਲ ਹੈ, ਅੱਜ ਦੇ ਕੀ ਹਾਲਾਤ ਨੇ ਉੱਥੇ ਦੇ ਵੀ?
ਹਾਲਾਤ ਬਿਲਕੁਲ ਕੰਟਰੋਲ 'ਚ ਹੈ ਜੀ। ਪਾਣੀ ਜਿੱਥੇ ਜਿੱਥੇ ਵੀ ਸੀਗਾ ਉਤਰ ਗਿਆ ਹੈ। ਕੁਝ ਸਸਰਾਲੀ ਜ਼ਰੂਰ ਮੈਂ ਕਹੂੰਗਾ ਕਿ ਪੰਦਰਾਂ ਕੁ ਫੁੱਟ ਪਾਣੀ ਅੰਦਰ ਨੂੰ ਆਇਆ, ਲੇਕਿਨ ਉਹ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਬਿਲਕੁਲ ਬਿਲਕੁਲ ਕੋਈ ਪੈਨਿਕ ਹੋਣ ਦੀ, ਕੋਈ ਡਰ ਦੀ ਗੱਲ ਨਹੀਂ ਹੈ।
ਸਰ, ਪ੍ਰਸ਼ਾਸਨ ਦੇ ਵੱਲੋਂ ਕਿਹੋ ਜਿਹੇ ਪ੍ਰੀਕੌਸ਼ਨ ਉਹ ਲਈ ਜਾ ਰਹੀ ਹੈ?
ਪ੍ਰਸ਼ਾਸਨ ਪੂਰੀ ਤਰ੍ਹਾਂ ਚੌਕਸ ਹੈ। ਸਾਡੇ ਆਫੀਸਰ, ਸਾਡੇ ਤਹਿਸੀਲਦਾਰ, ਸਾਡੇ ਬੀਡੀਪੀਓ, ਉਹਨਾਂ ਦੀ ਲਗਾਤਾਰ ਡਿਊਟੀ ਲੱਗੀ ਹੈ।
ਕਿ ਬਾਈ ਚਾਂਸ ਜੇ ਕਿਤੇ ਪਾਣੀ ਆ ਵੀ ਜਾਵੇ ਤਾਂ ਅਸੀਂ ਪੂਰੀ ਤਰ੍ਹਾਂ ਉਸ ਦੇ ਲਈ ਤਿਆਰ ਰਹੀਏ। ਤੁਸੀਂ ਦੇਖਿਆ ਕਈ ਦਿਨਾਂ ਤੋਂ ਅਸੀਂ ਉੱਥੇ ਮਿਹਨਤ ਕਰ ਰਹੇ ਹਾਂ, ਅਸੀਂ ਸਟੱਡ ਲਗਾਏ ਨੇ, ਬੰਨ ਲਗਾਏ ਨੇ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਾਣੀ ਕਿਸੇ ਹਾਲਤ 'ਚ ਵੀ ਅੱਗੇ ਨਾ ਆਵੇ ਤੇ ਲੋਕਾਂ ਦੀ ਜਿਹੜੀ ਜਾਨ ਮਾਲ ਹੈ ਬਿਲਕੁਲ ਸੇਫ ਤੇ ਸੁਰੱਖਿਅਤ ਰਹੇ।
ਸਰ, ਆਰਮੀ ਦੀ ਗੱਲ ਕਰੀਏ ਜਾਂ ਫਿਰ ਐਨਡੀਆਰਐਫ ਦੀ ਗੱਲ ਕਰੀਏ, ਉਹ ਅੱਜ ਵੀ ਸਸਰਾਲੀ ਬੰਨ੍ਹ ਦੇ ਉੱਤੇ ਮੌਜੂਦ ਨੇ ਜਾਂ ਫਿਰ ਹੁਣ ਵਾਪਸ ਜਾ ਚੁੱਕੇ ਹੋਏ ਨੇ?
ਆਰਮੀ ਤੇ ਐਨਡੀਆਰਐਫ ਸਾਡੇ ਨਾਲ ਹੈ ਤੇ ਉਹ ਸਾਡੇ ਨਾਲ ਹੀ ਰਹਿਣਗੇ ਜਿੰਨ ਤੱਕ ਇਹ ਖਤਰਾ ਜਿਹੜਾ ਬਿਲਕੁਲ ਜਿਹੜਾ ਖਤਰਾ ਨਿਲ ਨਹੀਂ ਹੋ ਜਾਂਦਾ।
ਸੋ ਬਿਲਕੁਲ ਇਹ ਸਨ ADC Rupinder Pal ਸਿੰਘ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਲੁਧਿਆਣਾ ਪਹੁੰਚਦੇ ਨੇ, ਇੰਡੀਅਨ ਮੈਡੀਕਲ ਐਸੋਸੀਏਸ਼ਨ ਅਤੇ ਐਨਜੀਓ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਜ਼ਿਲ੍ਹਾ ਪ੍ਰਸ਼ਾਸਨ ਵੀ ਉੱਥੇ ਮੌਜੂਦ ਹੁੰਦਾ। ਸਾਡੇ ਨਾਲ ADC Rupinder Pal ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਸਿਹਤ ਮੰਤਰੀ ਲੁਧਿਆਣਾ ਪਹੁੰਚੇ ਨੇ, ਤੁਸੀਂ ਵੀ ਉੱਥੇ ਮੌਜੂਦ ਸੀਗੇ, ਕੀ ਕੁਝ ਚਰਚਾਵਾਂ ਹੋਈਆਂ ਨੇ ਮੀਟਿੰਗ ਦੇ ਵਿੱਚ, ਕੀ ਕੁਝ ਅਹਿਮ ਫੈਸਲੇ ਲਏ ਗਏ ਨੇ?
ਸਿਹਤ ਮੰਤਰੀ ਸਾਹਿਬ ਇਸ ਕਰਕੇ ਆਏ ਸੀ ਕਿਉਂਕਿ ਪੰਜਾਬ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਰਿਹਾ ਹੈ ਤੇ ਖਦਸ਼ਾ ਹੈ ਕਿ ਸਥਿਤੀ ਕਿਤੇ ਨਾਜ਼ੁਕ ਨਾ ਹੋ ਜਾਵੇ, ਕਿਉਂਕਿ ਜਦੋਂ ਪਾਣੀ ਉਤਰਦਾ ਤੇ ਕੁਝ ਬਿਮਾਰੀਆਂ ਫੈਲਣ ਦਾ ਜਿਹੜਾ ਡਰ ਹਮੇਸ਼ਾ ਹੁੰਦਾ। ਉਹਨਾਂ ਨੇ ਪ੍ਰਸ਼ਾਸਨ ਨੂੰ ਇਸ ਗੱਲ ਤੋਂ ਅਗਾਹ ਕੀਤਾ ਕਿ ਪ੍ਰੋਪਰ ਫਿਊਮੀਗੇਸ਼ਨ, ਕਲੋਰੀਨੇਸ਼ਨ ਹੋਵੇ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ। ਅਸੀਂ ਸਾਰੇ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਇਸ ਹੁਣ ਪ੍ਰਬੰਧ ਜਿਹੜੇ ਆ, ਜਿਹੜੇ ਲੋੜੀਂਦੇ ਪ੍ਰਬੰਧ ਆ, ਉਹ ਕਰਨ ਜਾ ਰਹੇ ਹਾਂ।
ਸਰ, ਜਿਵੇਂ ਲੁਧਿਆਣੇ ਦੇ ਵੀ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਸੀ, ਬਹੁਤ ਸਾਰੇ ਬੰਨ ਹੈ ਜਿਹੜੇ ਦਰਿਆ ਦੇ ਵਿੱਚ ਰੁੜ ਵੀ ਗਏ, ਜਿਵੇਂ ਸਸਰਾਲੀ ਦੀ ਗੱਲ ਕਰੀਏ ਜਾਂ ਫਿਰ ਜਦੀਦ ਪਿੰਡ ਹੈ ਇੱਕ, ਖੜੀ ਗੜੀ ਫਾਜ਼ਿਲ ਹੈ, ਅੱਜ ਦੇ ਕੀ ਹਾਲਾਤ ਨੇ ਉੱਥੇ ਦੇ ਵੀ?
ਹਾਲਾਤ ਬਿਲਕੁਲ ਕੰਟਰੋਲ 'ਚ ਹੈ ਜੀ। ਪਾਣੀ ਜਿੱਥੇ ਜਿੱਥੇ ਵੀ ਸੀਗਾ ਉਤਰ ਗਿਆ ਹੈ। ਕੁਝ ਸਸਰਾਲੀ ਜ਼ਰੂਰ ਮੈਂ ਕਹੂੰਗਾ ਕਿ ਪੰਦਰਾਂ ਕੁ ਫੁੱਟ ਪਾਣੀ ਅੰਦਰ ਨੂੰ ਆਇਆ, ਲੇਕਿਨ ਉਹ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਬਿਲਕੁਲ ਬਿਲਕੁਲ ਕੋਈ ਪੈਨਿਕ ਹੋਣ ਦੀ, ਕੋਈ ਡਰ ਦੀ ਗੱਲ ਨਹੀਂ ਹੈ।
ਸਰ, ਪ੍ਰਸ਼ਾਸਨ ਦੇ ਵੱਲੋਂ ਕਿਹੋ ਜਿਹੇ ਪ੍ਰੀਕੌਸ਼ਨ ਉਹ ਲਈ ਜਾ ਰਹੀ ਹੈ?
ਪ੍ਰਸ਼ਾਸਨ ਪੂਰੀ ਤਰ੍ਹਾਂ ਚੌਕਸ ਹੈ। ਸਾਡੇ ਆਫੀਸਰ, ਸਾਡੇ ਤਹਿਸੀਲਦਾਰ, ਸਾਡੇ ਬੀਡੀਪੀਓ, ਉਹਨਾਂ ਦੀ ਲਗਾਤਾਰ ਡਿਊਟੀ ਲੱਗੀ ਹੈ ਕਿ ਬਾਈ ਚਾਂਸ ਜੇ ਕਿਤੇ ਪਾਣੀ ਆ ਵੀ ਜਾਵੇ ਤਾਂ ਅਸੀਂ ਪੂਰੀ ਤਰ੍ਹਾਂ ਉਸ ਦੇ ਲਈ ਤਿਆਰ ਰਹੀਏ। ਤੁਸੀਂ ਦੇਖਿਆ ਕਈ ਦਿਨਾਂ ਤੋਂ ਅਸੀਂ ਉੱਥੇ ਮਿਹਨਤ ਕਰ ਰਹੇ ਹਾਂ, ਅਸੀਂ ਸਟੱਡ ਲਗਾਏ ਨੇ, ਬੰਨ ਲਗਾਏ ਨੇ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਾਣੀ ਕਿਸੇ ਹਾਲਤ 'ਚ ਵੀ ਅੱਗੇ ਨਾ ਆਵੇ ਤੇ ਲੋਕਾਂ ਦੀ ਜਿਹੜੀ ਜਾਨ ਮਾਲ ਹੈ ਬਿਲਕੁਲ ਸੇਫ ਤੇ ਸੁਰੱਖਿਅਤ ਰਹੇ।
ਸਰ, ਆਰਮੀ ਦੀ ਗੱਲ ਕਰੀਏ ਜਾਂ ਫਿਰ ਐਨਡੀਆਰਐਫ ਦੀ ਗੱਲ ਕਰੀਏ, ਉਹ ਅੱਜ ਵੀ ਸਸਰਾਲੀ ਬੰਨ੍ਹ ਦੇ ਉੱਤੇ ਮੌਜੂਦ ਨੇ ਜਾਂ ਫਿਰ ਹੁਣ ਵਾਪਸ ਜਾ ਚੁੱਕੇ ਹੋਏ ਨੇ?
ਆਰਮੀ ਤੇ ਐਨਡੀਆਰਐਫ ਸਾਡੇ ਨਾਲ ਹੈ ਤੇ ਉਹ ਸਾਡੇ ਨਾਲ ਹੀ ਰਹਿਣਗੇ ਜਿੰਨ ਤੱਕ ਇਹ ਖਤਰਾ ਜਿਹੜਾ ਬਿਲਕੁਲ ਜਿਹੜਾ ਖਤਰਾ ਨਿਲ ਨਹੀਂ ਹੋ ਜਾਂਦਾ।
ਸੋ ਬਿਲਕੁਲ ਇਹ ਸਨ ADC Rupinder Pal ਸਿੰਘ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਲੁਧਿਆਣਾ ਪਹੁੰਚਦੇ ਨੇ, ਇੰਡੀਅਨ ਮੈਡੀਕਲ ਐਸੋਸੀਏਸ਼ਨ ਅਤੇ ਐਨਜੀਓ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਜ਼ਿਲ੍ਹਾ ਪ੍ਰਸ਼ਾਸਨ ਵੀ ਉੱਥੇ ਮੌਜੂਦ ਹੁੰਦਾ। ਸਾਡੇ ਨਾਲ ADC Rupinder Pal ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਸਿਹਤ ਮੰਤਰੀ ਲੁਧਿਆਣਾ ਪਹੁੰਚੇ ਨੇ, ਤੁਸੀਂ ਵੀ ਉੱਥੇ ਮੌਜੂਦ ਸੀਗੇ, ਕੀ ਕੁਝ ਚਰਚਾਵਾਂ ਹੋਈਆਂ ਨੇ ਮੀਟਿੰਗ ਦੇ ਵਿੱਚ, ਕੀ ਕੁਝ ਅਹਿਮ ਫੈਸਲੇ ਲਏ ਗਏ ਨੇ?
ਸਿਹਤ ਮੰਤਰੀ ਸਾਹਿਬ ਇਸ ਕਰਕੇ ਆਏ ਸੀ ਕਿਉਂਕਿ ਪੰਜਾਬ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਰਿਹਾ ਹੈ ਤੇ ਖਦਸ਼ਾ ਹੈ ਕਿ ਸਥਿਤੀ ਕਿਤੇ ਨਾਜ਼ੁਕ ਨਾ ਹੋ ਜਾਵੇ, ਕਿਉਂਕਿ ਜਦੋਂ ਪਾਣੀ ਉਤਰਦਾ ਤੇ ਕੁਝ ਬਿਮਾਰੀਆਂ ਫੈਲਣ ਦਾ ਜਿਹੜਾ ਡਰ ਹਮੇਸ਼ਾ ਹੁੰਦਾ। ਉਹਨਾਂ ਨੇ ਪ੍ਰਸ਼ਾਸਨ ਨੂੰ ਇਸ ਗੱਲ ਤੋਂ ਅਗਾਹ ਕੀਤਾ ਕਿ ਪ੍ਰੋਪਰ ਫਿਊਮੀਗੇਸ਼ਨ, ਕਲੋਰੀਨੇਸ਼ਨ ਹੋਵੇ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ। ਅਸੀਂ ਸਾਰੇ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਇਸ ਹੁਣ ਪ੍ਰਬੰਧ ਜਿਹੜੇ ਆ, ਜਿਹੜੇ ਲੋੜੀਂਦੇ ਪ੍ਰਬੰਧ ਆ, ਉਹ ਕਰਨ ਜਾ ਰਹੇ ਹਾਂ।
ਸਰ, ਜਿਵੇਂ ਲੁਧਿਆਣੇ ਦੇ ਵੀ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਸੀ, ਬਹੁਤ ਸਾਰੇ ਬੰਨ੍ਹ ਹੈ ਜਿਹੜੇ ਦਰਿਆ ਦੇ ਵਿੱਚ ਰੁੜ ਵੀ ਗਏ, ਜਿਵੇਂ ਸਸਰਾਲੀ ਦੀ ਗੱਲ ਕਰੀਏ ਜਾਂ ਫਿਰ ਜਦੀਦ ਪਿੰਡ ਹੈ ਇੱਕ, ਖੜੀ ਗੜੀ ਫਾਜ਼ਿਲ ਹੈ, ਅੱਜ ਦੇ ਕੀ ਹਾਲਾਤ ਨੇ ਉੱਥੇ ਦੇ ਵੀ?
ਹਾਲਾਤ ਬਿਲਕੁਲ ਕੰਟਰੋਲ 'ਚ ਹੈ ਜੀ। ਪਾਣੀ ਜਿੱਥੇ ਜਿੱਥੇ ਵੀ ਸੀਗਾ ਉਤਰ ਗਿਆ ਹੈ। ਕੁਝ ਸਸਰਾਲੀ ਜ਼ਰੂਰ ਮੈਂ ਕਹੂੰਗਾ ਕਿ ਪੰਦਰਾਂ ਕੁ ਫੁੱਟ ਪਾਣੀ ਅੰਦਰ ਨੂੰ ਆਇਆ, ਲੇਕਿਨ ਉਹ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਬਿਲਕੁਲ ਬਿਲਕੁਲ ਕੋਈ ਪੈਨਿਕ ਹੋਣ ਦੀ, ਕੋਈ ਡਰ ਦੀ ਗੱਲ ਨਹੀਂ ਹੈ।
ਸਰ, ਪ੍ਰਸ਼ਾਸਨ ਦੇ ਵੱਲੋਂ ਕਿਹੋ ਜਿਹੇ ਪ੍ਰੀਕੌਸ਼ਨ ਉਹ ਲਈ ਜਾ ਰਹੀ ਹੈ?
ਪ੍ਰਸ਼ਾਸਨ ਪੂਰੀ ਤਰ੍ਹਾਂ ਚੌਕਸ ਹੈ। ਸਾਡੇ ਆਫੀਸਰ, ਸਾਡੇ ਤਹਿਸੀਲਦਾਰ, ਸਾਡੇ ਬੀਡੀਪੀਓ, ਉਹਨਾਂ ਦੀ ਲਗਾਤਾਰ ਡਿਊਟੀ ਲੱਗੀ ਹੈ ਕਿ ਬਾਈ ਚਾਂਸ ਜੇ ਕਿਤੇ ਪਾਣੀ ਆ ਵੀ ਜਾਵੇ ਤਾਂ ਅਸੀਂ ਪੂਰੀ ਤਰ੍ਹਾਂ ਉਸ ਦੇ ਲਈ ਤਿਆਰ ਰਹੀਏ। ਤੁਸੀਂ ਦੇਖਿਆ ਕਈ ਦਿਨਾਂ ਤੋਂ ਅਸੀਂ ਉੱਥੇ ਮਿਹਨਤ ਕਰ ਰਹੇ ਹਾਂ, ਅਸੀਂ ਸਟੱਡ ਲਗਾਏ ਨੇ, ਬੰਨ ਲਗਾਏ ਨੇ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਾਣੀ ਕਿਸੇ ਹਾਲਤ 'ਚ ਵੀ ਅੱਗੇ ਨਾ ਆਵੇ ਤੇ ਲੋਕਾਂ ਦੀ ਜਿਹੜੀ ਜਾਨ ਮਾਲ ਹੈ ਬਿਲਕੁਲ ਸੇਫ ਤੇ ਸੁਰੱਖਿਅਤ ਰਹੇ।
ਸਰ, ਆਰਮੀ ਦੀ ਗੱਲ ਕਰੀਏ ਜਾਂ ਫਿਰ ਐਨਡੀਆਰਐਫ ਦੀ ਗੱਲ ਕਰੀਏ, ਉਹ ਅੱਜ ਵੀ ਸਸਰਾਲੀ ਬੰਨ੍ਹ ਦੇ ਉੱਤੇ ਮੌਜੂਦ ਨੇ ਜਾਂ ਫਿਰ ਹੁਣ ਵਾਪਸ ਜਾ ਚੁੱਕੇ ਹੋਏ ਨੇ?
ਆਰਮੀ ਤੇ ਐਨਡੀਆਰਐਫ ਸਾਡੇ ਨਾਲ ਹੈ ਤੇ ਉਹ ਸਾਡੇ ਨਾਲ ਹੀ ਰਹਿਣਗੇ ਜਿੰਨ ਤੱਕ ਇਹ ਖਤਰਾ ਜਿਹੜਾ ਬਿਲਕੁਲ ਜਿਹੜਾ ਖਤਰਾ ਨਿਲ ਨਹੀਂ ਹੋ ਜਾਂਦਾ।
ਸੋ ਬਿਲਕੁਲ ਇਹ ਸਨ ADC Rupinderpal ਸਿੰਘ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਲੁਧਿਆਣਾ ਪਹੁੰਚਦੇ ਨੇ, ਇੰਡੀਅਨ ਮੈਡੀਕਲ ਐਸੋਸੀਏਸ਼ਨ ਅਤੇ ਐਨਜੀਓ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਜ਼ਿਲ੍ਹਾ ਪ੍ਰਸ਼ਾਸਨ ਵੀ ਉੱਥੇ ਮੌਜੂਦ ਹੁੰਦਾ। ਸਾਡੇ ਨਾਲ ADC Rupinderpal ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਸਿਹਤ ਮੰਤਰੀ ਲੁਧਿਆਣਾ ਪਹੁੰਚੇ ਨੇ, ਤੁਸੀਂ ਵੀ ਉੱਥੇ ਮੌਜੂਦ ਸੀਗੇ, ਕੀ ਕੁਝ ਚਰਚਾਵਾਂ ਹੋਈਆਂ ਨੇ ਮੀਟਿੰਗ ਦੇ ਵਿੱਚ, ਕੀ ਕੁਝ ਅਹਿਮ ਫੈਸਲੇ ਲਏ ਗਏ ਨੇ?
ਸਿਹਤ ਮੰਤਰੀ ਸਾਹਿਬ ਇਸ ਕਰਕੇ ਆਏ ਸੀ ਕਿਉਂਕਿ ਪੰਜਾਬ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਰਿਹਾ ਹੈ ਤੇ ਖਦਸ਼ਾ ਹੈ ਕਿ ਸਥਿਤੀ ਕਿਤੇ ਨਾਜ਼ੁਕ ਨਾ ਹੋ ਜਾਵੇ, ਕਿਉਂਕਿ ਜਦੋਂ ਪਾਣੀ ਉਤਰਦਾ ਤੇ ਕੁਝ ਬਿਮਾਰੀਆਂ ਫੈਲਣ ਦਾ ਜਿਹੜਾ ਡਰ ਹਮੇਸ਼ਾ ਹੁੰਦਾ। ਉਹਨਾਂ ਨੇ ਪ੍ਰਸ਼ਾਸਨ ਨੂੰ ਇਸ ਗੱਲ ਤੋਂ ਅਗਾਹ ਕੀਤਾ ਕਿ ਪ੍ਰੋਪਰ ਫਿਊਮੀਗੇਸ਼ਨ, ਕਲੋਰੀਨੇਸ਼ਨ ਹੋਵੇ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ। ਅਸੀਂ ਸਾਰੇ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਇਸ ਹੁਣ ਪ੍ਰਬੰਧ ਜਿਹੜੇ ਆ, ਜਿਹੜੇ ਲੋੜੀਂਦੇ ਪ੍ਰਬੰਧ ਆ, ਉਹ ਕਰਨ ਜਾ ਰਹੇ ਹਾਂ।
ਸਰ, ਜਿਵੇਂ ਲੁਧਿਆਣੇ ਦੇ ਵੀ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਸੀ, ਬਹੁਤ ਸਾਰੇ ਬੰਨ੍ਹ ਹੈ ਜਿਹੜੇ ਦਰਿਆ ਦੇ ਵਿੱਚ ਰੁੜ ਵੀ ਗਏ, ਜਿਵੇਂ ਸਸਰਾਲੀ ਦੀ ਗੱਲ ਕਰੀਏ ਜਾਂ ਫਿਰ ਜਦੀਦ ਪਿੰਡ ਹੈ ਇੱਕ, ਖੜੀ ਗੜੀ ਫਾਜ਼ਿਲ ਹੈ, ਅੱਜ ਦੇ ਕੀ ਹਾਲਾਤ ਨੇ ਉੱਥੇ ਦੇ ਵੀ?
ਹਾਲਾਤ ਬਿਲਕੁਲ ਕੰਟਰੋਲ 'ਚ ਹੈ ਜੀ। ਪਾਣੀ ਜਿੱਥੇ ਜਿੱਥੇ ਵੀ ਸੀਗਾ ਉਤਰ ਗਿਆ ਹੈ। ਕੁਝ ਸਸਰਾਲੀ ਜ਼ਰੂਰ ਮੈਂ ਕਹੂੰਗਾ ਕਿ ਪੰਦਰਾਂ ਕੁ ਫੁੱਟ ਪਾਣੀ ਅੰਦਰ ਨੂੰ ਆਇਆ, ਲੇਕਿਨ ਉਹ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਬਿਲਕੁਲ ਬਿਲਕੁਲ ਕੋਈ ਪੈਨਿਕ ਹੋਣ ਦੀ, ਕੋਈ ਡਰ ਦੀ ਗੱਲ ਨਹੀਂ ਹੈ।
ਸਰ, ਪ੍ਰਸ਼ਾਸਨ ਦੇ ਵੱਲੋਂ ਕਿਹੋ ਜਿਹੇ ਪ੍ਰੀਕੌਸ਼ਨ ਉਹ ਲਈ ਜਾ ਰਹੀ ਹੈ?
ਪ੍ਰਸ਼ਾਸਨ ਪੂਰੀ ਤਰ੍ਹਾਂ ਚੌਕਸ ਹੈ। ਸਾਡੇ ਆਫੀਸਰ, ਸਾਡੇ ਤਹਿਸੀਲਦਾਰ, ਸਾਡੇ ਬੀਡੀਪੀਓ, ਉਹਨਾਂ ਦੀ ਲਗਾਤਾਰ ਡਿਊਟੀ ਲੱਗੀ ਹੈ ਕਿ ਬਾਈ ਚਾਂਸ ਜੇ ਕਿਤੇ ਪਾਣੀ ਆ ਵੀ ਜਾਵੇ ਤਾਂ ਅਸੀਂ ਪੂਰੀ ਤਰ੍ਹਾਂ ਉਸ ਦੇ ਲਈ ਤਿਆਰ ਰਹੀਏ। ਤੁਸੀਂ ਦੇਖਿਆ ਕਈ ਦਿਨਾਂ ਤੋਂ ਅਸੀਂ ਉੱਥੇ ਮਿਹਨਤ ਕਰ ਰਹੇ ਹਾਂ, ਅਸੀਂ ਸਟੱਡ ਲਗਾਏ ਨੇ, ਬੰਨ ਲਗਾਏ ਨੇ, ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਾਣੀ ਕਿਸੇ ਹਾਲਤ 'ਚ ਵੀ ਅੱਗੇ ਨਾ ਆਵੇ ਤੇ ਲੋਕਾਂ ਦੀ ਜਿਹੜੀ ਜਾਨ ਮਾਲ ਹੈ ਬਿਲਕੁਲ ਸੇਫ ਤੇ ਸੁਰੱਖਿਅਤ ਰਹੇ।
ਸਰ, ਆਰਮੀ ਦੀ ਗੱਲ ਕਰੀਏ ਜਾਂ ਫਿਰ ਐਨਡੀਆਰਐਫ ਦੀ ਗੱਲ ਕਰੀਏ, ਉਹ ਅੱਜ ਵੀ ਸਸਰਾਲੀ ਬੰਨ੍ਹ ਦੇ ਉੱਤੇ ਮੌਜੂਦ ਨੇ ਜਾਂ ਫਿਰ ਹੁਣ ਵਾਪਸ ਜਾ ਚੁੱਕੇ ਹੋਏ ਨੇ?
ਆਰਮੀ ਤੇ ਐਨਡੀਆਰਐਫ ਸਾਡੇ ਨਾਲ ਹੈ ਤੇ ਉਹ ਸਾਡੇ ਨਾਲ ਹੀ ਰਹਿਣਗੇ ਜਿੰਨ ਤੱਕ ਇਹ ਖਤਰਾ ਜਿਹੜਾ ਬਿਲਕੁਲ ਜਿਹੜਾ ਖਤਰਾ ਨਿਲ ਨਹੀਂ ਹੋ ਜਾਂਦਾ।
ਸੋ ਬਿਲਕੁਲ ਇਹ ਸਨ ADC Rupinder Pal ਸਿੰਘ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।